ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ, ਤਹਿਸੀਲ ਨਥਾਣਾ, ਤੇ ਆਪਣੇ ਪਿੰਡ ਇਹ ਮੇਲਾ ਲੱਗ ਰਿਹਾ ਤੇ ਸਾਰੇ ਇੱਥੇ ਮਤਲਬ ਖੇਤੀਬਾੜੀ ਦੇ ਸੰਦ ਆਉਣਗੇ, ਕਿਸਾਨ ਮੇਲਾ। ਤੇ ਤੁਸੀਂ ਕੱਲ੍ਹ ਨੂੰ ਹੁੰਮ ਹੰਭਾ ਕੇ 30 ਤੇ 31 ਅਗਸਤ ਨੂੰ ਇਹ ਮੇਲਾ ਚੱਲਣਾ। ਅੱਜ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਉਹ ਸ਼ੁਰੂ ਹੋ ਚੁੱਕੀਆਂ ਗੀਆਂ ਤੇ ਕੱਲ੍ਹ ਨੂੰ ਮੰਨ ਲਓ ਤੇ ਪਰਸੋਂ 2 ਦਿਨ ਇਹ ਮੇਲਾ ਚੱਲਣਾ ਤੇ ਸਾਰੀਆਂ ਹੀ ਇੱਥੇ ਕੰਪਨੀਆਂ ਪਹੁੰਚ ਰਹੀਆਂ ਤੇ ਤੁਸੀਂ ਵੀ ਜ਼ਰੂਰ ਪਹੁੰਚਿਓ। ਕੱਲ੍ਹ ਦਾ ਤੇ ਪਰਸੋਂ ਦਾ ਦਿਨ ਹੈ ਆਪਣੇ ਕੋਲੇ ਤੇ ਤਿਆਰੀਆਂ ਇੱਥੇ ਹੋ ਚੁੱਕੀਆਂ। ਸਾਰੇ ਸੰਦ ਪਹੁੰਚ ਗਏ ਖੇਤੀਬਾੜੀ ਦੇ, ਸਾਰੇ ਖੇਤੀਬਾੜੀ ਜਿਹੜੇ ਸੰਦ ਪਹੁੰਚ ਚੁੱਕੇ ਆ ਤੇ ਬਾਕੀ ਹੈਡਰਾਂ ਲਾਹੀ ਜਾਂਦੇ ਆ ਇੱਧਰ। ਸਾਰੇ ਸੰਦ ਖੇਤੀਬਾੜੀ ਦੇ ਕੁਛ ਪਹੁੰਚੀ ਜਾਂਦੇ ਜੀ ਤੇ ਕੁਛ ਪਹੁੰਚ ਗਏ। ਸਾਰੀਆਂ ਹੀ ਕੰਪਨੀਆਂ ਪਹੁੰਚ ਰਹੀਆਂ ਤੇ ਮੇਲਾ ਤੁਹਾਡੇ ਦੇਖਣ ਲਈ ਹੈ ਇਹ ਬਹੁਤ ਵਧੀਆ ਕਿਸਾਨ ਭਰਾਵਾਂ ਲਈ। ਤੇ 30 ਤੇ 31 ਅਗਸਤ ਨੂੰ ਤੁਸੀਂ ਜ਼ਰੂਰ ਪਹੁੰਚਿਓ। ਸਾਰੇ ਹੀ ਕਿਸਾਨਾਂ ਨੂੰ ਬੇਨਤੀ ਆ ਵੀ ਪਹੁੰਚੇ ਜ਼ਰੂਰ, 2 ਦਿਨ ਦਾ ਕੰਮ ਆ ਜੀ ਆਪਣਾ। ਸਾਰੇ ਖੇਤੀਬਾੜੀ ਦੇ ਸੰਦ ਪਹੁੰਚ ਰਹੇ ਆ, ਪਸ਼ੂ ਪਹੁੰਚ ਰਹੇ ਆ, ਬੱਕਰੀਆਂ, ਘੋੜੇ ਤੇ ਜਿਹੜੇ ਕੋਈ ਇਨਾਮ ਤੋਂ ਜੇਤੂ ਆ, ਸਾਰੀਆਂ ਨਰਸਰੀਆਂ ਵਾਲੇ ਆਪਣੇ ਬੂਟੇ ਲੈ ਕੇ ਪਹੁੰਚੇ ਆ। ਸਾਰੇ ਵੀਰ ਪਹੁੰਚੋ 30 ਤੇ 31 ਅਗਸਤ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਨਥਾਣਾ। ਇਹ ਭੁੱਚੋ ਤੋਂ, ਭੁੱਚੋ ਦੇ ਸਿਰਫ 3 ਕਿਲੋਮੀਟਰ ਦੇ ਸਥਿਤ ਹੈ ਪਿੰਡ ਜੀ। ਧੰਨਵਾਦ ਜੀ ਸ਼ਾਰਟ ਦੇਖਣ ਲਈ।